ਸੋ ਅਸੀਂ ਦੇਖ ਰਹੇ ਸੀ ਪ੍ਰਭੂ ਯੀਸ਼ੂ ਮਸੀਹ ਦਾ ਪਾਣੀ ਉੱਤੇ ਚੱਲਣਾ, ਔਰ ਇਹ ਉਸ ਦੇ ਵਿੱਚ ਛੇਵਾਂ ਵੀਡੀਓ ਆ। ਔਰ ਹੁਣ ਤੱਕ ਇਸ ਦੇ ਵਿੱਚ ਅਸੀਂ ਕਾਫੀ ਕੁਝ ਸਿੱਖਿਆ। ਹੁਣ ਤੱਕ ਜੋ ਅਸੀਂ ਦੇਖ ਰਹੇ ਸੀ ਮੱਤੀ 14 ਅਧਿਆਏ, ਉਸ ਦਾ 22 ਵਚਨ ਤੋਂ ਲੈ ਕੇ ਉਸ ਦਾ 33 ਵਚਨ ਤੱਕ। ਪਰ ਅੱਜ ਇਸ ਘਟਨਾ ਦੇ ਨਾਲ ਜੁੜਿਆ ਜੋ ਚੀਜ਼ ਨੂੰ ਅਸੀਂ ਸਿੱਖਣ ਜਾ ਰਹੇ ਹਾਂ, ਉਹਦਾ ਜ਼ਿਕਰ ਮੱਤੀ ਨੇ ਨਹੀਂ ਕੀਤਾ, ਬਲਕਿ ਮਰਕੁਸ ਜੋ ਆ ਇਸੇ ਘਟਨਾ ਦਾ ਜ਼ਿਕਰ ਕਰਦਿਆਂ ਉਸ ਚੀਜ਼ ਨੂੰ ਜੋ ਆ ਉਹ ਲਿਖਦਾ ਆ। ਔਰ ਉਸ ਦੇ ਵਾਸਤੇ ਅਸੀਂ ਦੇਖਦੇ ਹਾਂ ਮਰਕੁਸ 6 ਅਧਿਆਇ ਉਸ ਦਾ 45 ਤੋਂ 52 ਵਿੱਚ ਜੋ ਮਰਕੁਸ ਨੇ ਇਸੇ ਘਟਨਾ ਦਾ ਜ਼ਿਕਰ ਕੀਤਾ ਆ। ਸੋ ਅੱਜ ਅਸੀਂ ਪੜ੍ਹਦੇ ਹਾਂ ਮਰਕੁਸ 6 ਅਧਿਆਇ ਉਸ ਦਾ 48 ਵਚਨ, ਇਸ ਦੇ ਬਾਰੇ ਅਸੀਂ ਸਿੱਖਾਂਗੇ। ਇਸ ਦੇ ਵਿੱਚ ਮਰਕੁਸ ਲਿਖਦਾ ਆ, ਜਾਂ ਉਸਨੇ ਉਹਨਾਂ ਨੂੰ ਚੱਪੇ ਲਾਉਣ ਵਿੱਚ ਔਖਾ ਵੇਖਿਆ, ਕਿਉਂ ਜੋ ਪੌਣ ਸਾਹਮਣੀ ਸੀ। ਸੋ ਇਸ ਜਗ੍ਹਾ ਦੇ ਉੱਤੇ ਅਸੀਂ ਦੇਖਦੇ ਹਾਂ ਕਿ ਪੌਣ ਸਾਹਮਣੀ ਸੀ, ਇਸ ਦੇ ਬਾਰੇ ਅਸੀਂ ਪੂਰੇ ਵਿਸਥਾਰ ਨਾਲ ਪਿਛਲੇ ਵੀਡੀਓਜ਼ ਦੇ ਵਿੱਚ ਸਿੱਖ ਚੁੱਕੇ ਹਾਂ। ਸੋ ਇਸ ਜਗ੍ਹਾ ਤੇ ਲਿਖਿਆ, ਪ੍ਰਭੂ ਯੀਸ਼ੂ ਮਸੀਹ ਨੇ ਉਹਨਾਂ ਨੂੰ ਵੇਖਿਆ ਕਿ ਉਹ ਜੋ ਚੱਪੂ ਚਲਾ ਰਹੇ ਆ ਬੇੜੀ ਨੂੰ ਅੱਗੇ ਵਧਾਉਣ ਲਈ, ਬੇੜੀ ਨੂੰ ਤੋਰਨ ਵਾਸਤੇ ਜੋ ਚੱਪੂ ਚਲਾਏ ਜਾਂਦੇ ਆ, ਉਹ ਚੱਪੂ ਚਲਾਉਣ ਦੇ ਵਿੱਚ ਉਹਨਾਂ ਨੂੰ ਵੱਡਾ ਔਖਾ ਵੇਖਿਆ। ਸੰਘਰਸ਼ ਕਰਦੇ ਹੋਏ ਯੀਸ਼ੂ ਮਸੀਹ ਨੇ ਉਹਨਾਂ ਨੂੰ ਦੇਖਿਆ, ਕਿਉਂਕਿ ਜ਼ਾਹਰ ਜਿਹੀ ਗੱਲ ਆ, ਜਦੋਂ ਤੋਂ ਦੇਖੋ ਹਵਾ ਪਿੱਛੋਂ ਜ਼ੋਰ ਮਾਰੇਗੀ, ਬੇੜੀ ਨੂੰ ਅੱਗੇ ਨੂੰ ਧੱਕੇਗੀ, ਤੇ ਉਸ ਸਮੇਂ ਚੱਪੂ ਲਾਉਣੇ ਬਹੁਤ ਆਸਾਨ ਹੋ ਜਾਣਗੇ, ਕਿਉਂਕਿ ਜਿੱਧਰ ਅਸੀਂ ਜਾ ਰਹੇ ਉੱਧਰ ਨੂੰ ਹੀ ਹਵਾ ਸਾਨੂੰ ਧੱਕ ਕੇ ਲੈ ਕੇ ਜਾ ਰਹੀ ਹੈ। ਜਿਸ ਤਰ੍ਹਾਂ ਅਸੀਂ ਸਾਈਕਲ ਚਲਾਉਂਦੇ ਹਾਂ, ਤਾਂ ਜਦੋਂ ਹਵਾ ਸਾਡੇ ਪਿੱਛੋਂ ਦੀ ਵਗ ਰਹੀ ਹੈ, ਪਿੱਛੋਂ ਜ਼ੋਰ ਮਾਰ ਰਹੀ, ਤਾਂ ਪੈਂਡਲ ਚਲਾਉਣੇ, ਪੈਂਡਲ ਮਾਰਨੇ ਸਾਈਕਲ ਦੇ ਜੋ ਆ ਉਹ ਕਿੰਨੇ ਆਸਾਨ ਹੋ ਜਾਂਦੇ ਆ। ਪਰ ਉਹੀ ਹਵਾ ਜਦੋਂ ਅੱਗੋਂ ਜ਼ੋਰ ਮਾਰਦੀ ਆ, ਤਾਂ ਉਸ ਸਮੇਂ ਫਿਰ ਪੈਂਡਲ ਮਾਰਨੇ ਸਾਈਕਲ ਦੇ ਜਿਹੜੇ ਬਹੁਤ ਜ਼ਿਆਦਾ ਔਖੇ ਹੋ ਜਾਂਦੇ। ਸੋ ਉਹੀ ਚੀਜ਼ ਇੱਥੇ ਯੀਸ਼ੂ ਮਸੀਹ ਨੇ ਦੇਖਿਆ ਕਿ ਚੱਪੂ ਮਾਰਨ ਦੇ ਵਿੱਚ ਉਹ ਕੀ ਆ, ਬਹੁਤ ਜ਼ਿਆਦਾ ਕੀ ਕਰ ਰਹੇ ਆ, ਸੰਘਰਸ਼ ਕਰ ਰਹੇ ਆ। ਸੋ ਇਸ ਜਗ੍ਹਾ ਦੇ ਉੱਤੇ ਸਾਨੂੰ ਇੱਕ ਬਹੁਤ ਹੀ ਉੱਤਮ ਜੋ ਇੱਕ ਸੰਦੇਸ਼ ਸਾਨੂੰ ਸਿੱਖਣ ਵਾਸਤੇ ਮਿਲਦਾ ਆ ਕਿ ਜਿਸ ਤਰ੍ਹਾਂ ਦੇਖੋ ਇਹ ਬੇੜੀ 'ਚ ਅੱਗੇ ਵਧ ਰਹੇ ਆ, ਤਾਂ ਕਿਸੇ ਸਮੇਂ ਇਸ ਤਰ੍ਹਾਂ ਦਾ ਇੱਕ ਦੌਰ ਆਏਗਾ ਜਿਸ ਦੇ ਵਿੱਚ ਚੱਪੂ ਮਾਰਨੇ ਇਹਨਾਂ ਨੂੰ ਆਸਾਨ ਲੱਗਣਗੇ, ਜਦੋਂ ਹਵਾ ਇਹਨਾਂ ਦੇ ਅਨੁਕੂਲ ਹੋਏਗੀ, ਔਰ ਕਿਸੇ ਸਮੇਂ ਹਵਾ ਸਾਹਮਣਿਓਂ ਵਗੇਗੀ, ਤੇਜ਼ ਹਨੇਰੀ ਵਗੇਗੀ, ਤਾਂ ਉਸ ਸਮੇਂ ਚੱਪੂ ਮਾਰਨੇ ਕੀ ਹੋ ਜਾਣਗੇ? ਔਖੇ ਹੋ ਜਾਣਗੇ। ਤੋ ਇਸੇ ਹੀ ਪ੍ਰਕਾਰ ਨਾਲ ਸਾਡਾ ਮਸੀਹੀ ਜੀਵਨ ਜੋ ਆ ਕਈ ਵੱਖ-ਵੱਖ ਪ੍ਰਕਾਰ ਦੇ ਹਾਲਾਤਾਂ ਦੇ ਵਿੱਚੋਂ ਕੀ ਕਰਦਾ ਆ? ਗੁਜ਼ਰਦਾ ਆ। ਕਈ ਵਾਰ ਸਾਡੇ ਜੋ ਹਾਲਾਤ ਹੁੰਦੇ ਆ ਉਹ ਸਾਡੇ ਮਸੀਹੀ ਜੀਵਨ ਦੇ ਅਨੁਕੂਲ ਹੁੰਦੇ ਆ, ਸਾਰੀਆਂ ਪਰਿਸਥਿਤੀ ਜੋ ਸਾਡੇ ਹੱਕ 'ਚ ਹੁੰਦੀਆਂ ਆ, ਜਿਸ ਸਮੇਂ ਸਾਡੇ ਲਈ ਪ੍ਰਾਰਥਨਾ ਕਰਨਾ, ਆਰਾਧਨਾ ਕਰਨਾ, ਵਚਨ ਪੜ੍ਹਨਾ, ਮਨਨ ਕਰਨਾ ਜਾਂ ਖੁਦਾ ਦੇ ਵਿੱਚ ਅੱਗੇ ਵਧਣਾ ਸਾਡੇ ਲਈ ਬੜਾ ਆਸਾਨ ਜਿਹਾ ਸਾਨੂੰ ਮਹਿਸੂਸ ਹੁੰਦਾ ਹੈ, ਬੜਾ ਈਜ਼ੀਲੀ ਅਸੀਂ ਮਸੀਹੀ ਜੀਵਨ 'ਚ ਅੱਗੇ ਵਧਦੇ ਹਾਂ।
ਪਰ ਕਈ ਵਾਰ ਅਸੀਂ ਇੱਕ ਐਸੇ ਦੌਰ ਚੋਂ ਗੁਜ਼ਰਦੇ ਹਾਂ, ਸਾਡਾ ਮਸੀਹੀ ਜੀਵਨ ਐਸੇ ਦੌਰ ਵਿੱਚੋਂ ਗੁਜ਼ਰਦਾ ਆ ਜਿੱਥੇ ਹਾਲਾਤ ਜਿਹੜੇ ਆ ਉਹ ਕਦੀ ਵੀ ਸਾਡੇ ਹੱਕ ਵਿੱਚ ਨਹੀਂ ਹੁੰਦੇ, ਬਲਕਿ ਹਾਲਾਤ, ਪਰਿਸਥਿਤੀਆਂ, ਇਹ ਸਾਰਾ ਕੁਝ ਸਾਡੇ ਉਲਟ ਹੋ ਜਾਂਦਾ ਹੈ, ਸਾਡੇ ਵਿਰੋਧ ਵਿੱਚ ਹੋ ਜਾਂਦਾ ਹੈ, ਕੋਈ ਚੀਜ਼ ਸਾਡੇ ਹੱਕ ਵਿੱਚ ਨਹੀਂ ਜਾਂਦੀ। ਔਰ ਅਜਿਹੇ ਸਮੇਂ ਦੇ ਵਿੱਚ ਜੋ ਆ ਸਾਡੇ ਲਈ ਪ੍ਰਾਰਥਨਾ ਕਰਨਾ, ਵਚਨ ਮਨਨ ਕਰਨਾ ਜਾਂ ਮਸੀਹੀ ਜੀਵਨ 'ਚ ਅੱਗੇ ਵਧਣਾ, ਹਰ ਚੀਜ਼ ਸਾਡੇ ਵਾਸਤੇ ਇੱਕ ਸੰਘਰਸ਼ਮਈ ਹੋ ਜਾਂਦੀ ਹੈ। ਇਹੋ ਜਿਹੇ ਦੌਰ 'ਚੋਂ ਹਰ ਇੱਕ ਵਿਸ਼ਵਾਸੀ ਜਿਹੜਾ ਆ ਉਹ ਗੁਜ਼ਰਦਾ ਆ। ਇਸ ਲਈ ਜਿਸ ਤਰ੍ਹਾਂ ਲਿਖਿਆ, ਚੱਪੂ ਮਾਰਨ ਵਿੱਚ ਉਹਨਾਂ ਨੂੰ ਵੱਡੇ ਔਖੇ ਵੇਖਿਆ, ਇਸੇ ਪ੍ਰਕਾਰ ਕਈ ਮੌਕਿਆਂ 'ਤੇ ਸਾਡੇ ਲਈ ਚੱਪੂ ਮਾਰ ਕੇ ਆਪਣੀ ਵਿਸ਼ਵਾਸ ਦੀ ਬੇੜੀ ਨੂੰ ਅੱਗੇ ਲੈ ਕੇ ਜਾਣਾ ਸਾਡੇ ਲਈ ਇੱਕ ਵੱਡੀ ਕਠਿਨ ਚੁਣੌਤੀ ਜਿਹੜੀ ਆ ਹੋ ਜਾਂਦੀ ਹੈ। ਸੋ ਖੁਦਾ ਇਸ ਪ੍ਰਕਾਰ ਦੇ ਹਾਲਾਤਾਂ 'ਚੋਂ, ਇਸ ਪ੍ਰਕਾਰ ਦੇ ਦੌਰ 'ਚੋਂ ਪਰਮੇਸ਼ਰ ਕਿਉਂ ਹਰ ਵਿਸ਼ਵਾਸੀ ਨੂੰ ਜੋ ਆ ਉਹ ਲੰਘਣ ਦਿੰਦਾ ਆ? ਕਿਉਂਕਿ ਅਜਿਹੇ ਹਾਲਾਤ ਹੀ ਜੋ ਆ ਇਸ ਚੀਜ਼ ਨੂੰ ਉਜਾਗਰ ਕਰਦੇ ਆ, ਪ੍ਰਗਟ ਕਰਦੇ ਆ ਜਾਂ ਕਹਿ ਲਓ ਪਰਖਦੇ ਆ ਕਿ ਅਸੀਂ ਕਿਸ ਪ੍ਰਕਾਰ ਦਾ ਇਰਾਦਾ ਲੈ ਕੇ, ਕਿਸ ਪ੍ਰਕਾਰ ਦੀ ਮਾਨਸਿਕਤਾ ਨੂੰ ਲੈ ਕੇ ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਪਿੱਛੇ ਨਿਕਲੇ ਆ। ਕਿਉਂਕਿ ਬਹੁਤ ਸਾਰੇ ਲੋਕ ਜੋ ਆ ਸਿਰਫ ਜੋਸ਼ ਦੇ ਵਿੱਚ ਆ ਕੇ ਫੈਸਲਾ ਲੈਂਦੇ ਆ ਜਾਂ ਦੂਸਰਿਆਂ ਨੂੰ ਦੇਖ ਕੇ ਜਾਂ ਜੋਸ਼ ਨਾਲ ਭਰ ਜਾਂਦੇ ਆ, ਇੱਕਦਮ ਫੈਸਲਾ ਲੈਂਦੇ ਕਿ ਹਾਂ, ਅਸੀਂ ਵੀ ਮਸੀਹ ਦੇ ਪਿੱਛੇ ਜੋ ਆ ਉਹ ਚੱਲਾਂਗੇ। ਸੋ ਜਦੋਂ ਤੱਕ ਤੋਂ ਹਾਲਾਤ ਸ਼ਾਂਤ ਰਹਿੰਦੇ ਆ, ਜਦੋਂ ਤੱਕ ਤੋਂ ਚੱਪੂ ਚਲਾਉਣੇ ਬੜੇ ਆਸਾਨ ਜਿਹੇ ਲੱਗ ਰਹੇ ਆ, ਉਦੋਂ ਤੱਕ ਤੋਂ ਅੱਗੇ ਵਧਣਗੇ। ਪਰ ਜਿੱਥੇ ਕੋਈ ਸਾਹਮਣੇ ਪੌਣ ਟੱਕਰਦੀ ਹੈ, ਜਦੋਂ ਪੌਣ ਸਾਹਮਣੇ ਜ਼ੋਰ ਮਾਰਦੀ ਔਰ ਚੱਪੂ ਚਲਾਉਣ ਵਿੱਚ ਫਿਰ ਵੱਡਾ ਸੰਘਰਸ਼ ਹੋ ਜਾਂਦਾ ਹੈ, ਬੜਾ ਔਖਿਆਈ ਹੁੰਦੀ ਆ। ਸੋ ਉੱਥੇ ਆ ਕੇ, ਉਸ ਦੌਰ 'ਚ ਆ ਕੇ ਉਹਨਾਂ ਚੁਣੌਤੀਆਂ ਦਾ ਸਾਹਮਣਾ ਜਦੋਂ ਕਰਦੇ ਆ ਤਾਂ ਕਈ ਵਾਰ ਸਾਰਾ ਜੋਸ਼ ਜਿਹੜਾ ਹੁੰਦਾ ਆ ਉਹ ਨਿਕਲ ਜਾਂਦਾ ਹੈ। ਜਿਸ ਤਰ੍ਹਾਂ ਇੱਕ ਗੁਬਾਰਾ ਹੁੰਦਾ ਹੈ, ਉਹਦੇ ਵਿੱਚ ਹਲਕੀ ਜਿਹੀ ਸੂਈ ਲੱਗਦੀ ਤਾਂ ਸਾਰੀ ਹਵਾ ਨਿਕਲ ਜਾਂਦੀ ਆ, ਇਸ ਤਰ੍ਹਾਂ ਜੋਸ਼ ਨਿਕਲ ਜਾਂਦਾ ਹੈ। ਜਿਸ ਪ੍ਰਕਾਰ ਪ੍ਰਭੂ ਯੀਸ਼ੂ ਮਸੀਹ ਨੇ ਬੋਲਿਆ, ਮੱਤੀ 24 ਅਧਿਆਏ ਉਸ ਦਾ 12 ਔਰ 13 ਵਚਨ 'ਚ ਲਿਖਿਆ ਆ, ਅਤੇ ਕੁਧਰਮ ਦੇ ਵਧਣ ਕਰਕੇ ਬਹੁਤਿਆਂ ਦੀ ਪ੍ਰੀਤ ਠੰਡੀ ਹੋ ਜਾਵੇਗੀ। ਔਰ 13 ਵਚਨ, ਪਰ ਜਿਹੜਾ ਅੰਤ ਤੋੜੀ ਸਹੇਗਾ ਸੋਈ ਬਚਾਇਆ ਜਾਵੇਗਾ। ਸੋ ਪ੍ਰੀਤ ਠੰਡੀ ਹੋ ਜਾਵੇਗੀ, ਯੀਸ਼ੂ ਮਸੀਹ ਨੇ ਬੋਲਿਆ, ਕਿਸ ਤਰ੍ਹਾਂ? ਕੁਧਰਮ ਦੇ ਵਧਣ ਨਾਲ। ਸੋ ਕਹਿਣ ਦਾ ਭਾਵ ਕਿ ਜਦੋਂ ਹਾਲਾਤ ਸਾਰੇ ਅਨੁਕੂਲ ਹੁੰਦੇ ਆ, ਉਦੋਂ ਤੋਂ ਇੱਕ ਵੱਡੀ ਪ੍ਰੀਤ ਦਿਖਾਉਂਦੇ ਆ ਮਸੀਹ ਦੇ ਨਾਲ, ਖੁਦਾ ਦੇ ਵਚਨ ਦੇ ਨਾਲ। ਪਰ ਜਿਸ ਸਮੇਂ ਕੁਧਰਮ ਜ਼ੋਰ ਮਾਰਦਾ ਹੈ, ਕੋਈ ਪਾਪ ਦੀਆਂ ਲਹਿਰਾਂ ਸਾਹਮਣੇ ਜ਼ੋਰ ਮਾਰਦੀਆਂ, ਅਭਿਲਾਸ਼ਾਵਾਂ ਦੀਆਂ ਲਹਿਰਾਂ ਜ਼ੋਰ ਮਾਰਦੀਆਂ, ਜਾਂ ਕੋਈ ਵੀ ਕਠਿਨ ਚੁਣੌਤੀਆਂ ਜਦੋਂ ਜ਼ੋਰ ਮਾਰਦੀਆਂ ਤੇ ਉਸ ਸਮੇਂ ਫਿਰ ਪ੍ਰੀਤ ਜਿਹੜੀ ਆ ਉਹ ਕੀ ਹੋ ਜਾਂਦੀ ਹੈ? ਠੰਡੀ ਹੋ ਜਾਂਦੀ ਹੈ। ਬੜੀ ਜਲਦੀ ਇਰਾਦੇ ਬਦਲ ਜਾਂਦੇ ਆ, ਬੜੀ ਜਲਦੀ ਵਚਨ ਨਾਲ ਸਮਝੌਤੇ ਹੋ ਜਾਂਦੇ ਆ।
ਸੋ ਇਸ ਕਰਕੇ ਯੀਸ਼ੂ ਮਸੀਹ ਨੇ ਕਿਹਾ ਕਿ ਕੁਧਰਮ ਦੇ ਵਧਣ ਕਰਕੇ ਬਹੁਤਿਆਂ ਦੀ ਪ੍ਰੀਤ ਜਿਹੜੀ ਕੀ ਹੋ ਜਾਂਦੀ ਆ, ਠੰਡੀ ਹੋ ਜਾਂਦੀ ਆ। ਪਰ 13 ਵਚਨ 'ਚ ਪ੍ਰਭੂ ਨੇ ਕਿਹਾ, ਜੋ ਅੰਤ ਤੋੜੀ ਸਹੇਗਾ ਸੋਈ ਬਚਾਇਆ ਜਾਵੇਗਾ। ਮਤਲਬ ਜਿਹੜਾ ਵਿਅਕਤੀ ਇੱਕ ਠੋਸ ਇਰਾਦਾ ਲੈ ਕੇ ਨਿਕਲਦਾ ਆ, ਜਿਹੜਾ ਵਿਅਕਤੀ ਸਿਰਫ ਸੰਸਾਰ ਦੀਆਂ ਬਰਕਤਾਂ, ਸੰਸਾਰ ਦੀ ਆਸ਼ੀਸ਼ ਨੂੰ ਦੇਖ ਕੇ ਨਹੀਂ, ਬਲਕਿ ਪ੍ਰਭੂ ਯੀਸ਼ੂ ਮਸੀਹ ਦੇ ਉਸ ਪ੍ਰੇਮ ਨੂੰ ਦੇਖ ਕੇ ਨਿਕਲਿਆ ਜੋ ਸਲੀਬ ਦੇ ਉੱਤੇ ਪ੍ਰਭੂ ਨੇ ਸਾਡੇ ਨਾਲ ਦਿਖਾਇਆ, ਜੋ ਪ੍ਰਭੂ ਦੀ ਮਹਿਮਾ ਨੂੰ ਦੇਖ ਕੇ ਨਿਕਲਿਆ ਹੁੰਦਾ ਹੈ, ਜੋ ਸਵਰਗ ਦੀ ਆਸ਼ੀਸ਼, ਸਵਰਗ ਦਾ ਉਸ ਤੇਜ਼ ਨੂੰ ਦੇਖ ਕੇ ਨਿਕਲਿਆ ਹੁੰਦਾ ਆ, ਉਹ ਵਿਅਕਤੀ ਚਾਹੇ ਕਿੰਨਾ ਵੀ ਉਹਨੂੰ ਚੱਪੂ ਮਾਰਨ ਦੇ ਵਿੱਚ ਸੰਘਰਸ਼ ਕਰਨਾ ਪੈ ਰਿਹਾ ਹੈ, ਉਹਨੂੰ ਚਾਹੇ ਕਿੰਨਾ ਵੀ ਔਖਾ ਉਹ ਹੋ ਰਿਹਾ ਚੱਪੂ ਮਾਰਨ 'ਚ, ਪਰ ਉਹ ਕਦੀ ਵੀ ਚੱਪੂ ਮਾਰਨੇ ਬੰਦ ਨਹੀਂ ਕਰੇਗਾ। ਉਹ ਚੱਪੂ ਮਾਰਨ ਦਾ ਇਰਾਦਾ ਕਦੀ ਵੀ ਉਹਦਾ ਬਦਲ ਨਹੀਂ ਸਕਦਾ। ਮਤਲਬ ਕਿ ਅੱਗੇ ਮਸੀਹੀ ਜੀਵਨ 'ਚ ਅੱਗੇ ਵਧਣ ਦਾ ਇਰਾਦਾ ਕਦੀ ਬਦਲ ਨਹੀਂ ਸਕਦਾ, ਚਾਹੇ ਕਿੱਡੀ ਵੀ ਪੌਣ ਸਾਹਮਣੇ ਜ਼ੋਰ ਮਾਰ ਰਹੀ ਆ। ਪਰ ਉਹ ਵਿਸ਼ਵਾਸੀ ਜਨ ਜੋ ਆ, ਉਹ ਜਿੰਨੇ ਉਤਸ਼ਾਹ ਦੇ ਨਾਲ ਜੋ ਆ ਸ਼ਾਂਤ ਪਾਣੀਆਂ ਦੇ ਵਿੱਚ ਚੱਪੂ ਮਾਰਦਾ ਅੱਗੇ ਵਧ ਰਿਹਾ ਸੀ, ਓਨੇ ਹੀ ਉਤਸ਼ਾਹ ਦੇ ਨਾਲ, ਓਨੀ ਦਲੇਰੀ ਦੇ ਨਾਲ, ਓਨਾ ਹੀ ਜਿਹੜਾ ਆ ਉਹ ਦ੍ਰਿੜਤਾ ਦੇ ਨਾਲ ਉਸ ਸਮੇਂ ਵੀ ਚੱਪੂ ਮਾਰਨਾ ਜਾਰੀ ਰੱਖਦਾ ਆ, ਜਦੋਂ ਪੌਣ ਸਾਹਮਣੇ ਉਹਨੂੰ ਕੀ ਕਰਦੀ ਆ, ਜ਼ੋਰ ਮਾਰਦੀ ਆ, ਉਹਨੂੰ ਪਿੱਛੇ ਧੱਕਦੀ ਆ, ਚੱਪੂ ਮਾਰਨੇ ਔਖੇ ਹੋ ਜਾਂਦੇ ਆ, ਸੰਘਰਸ਼ ਹੁੰਦਾ ਆ, ਪਰ ਉਹ ਚੱਪੂ ਮਾਰਨਾ ਕਦੀ ਬੰਦ ਨਹੀਂ ਕਰੇਗਾ। ਜਿਸ ਪ੍ਰਕਾਰ ਅਸੀਂ ਦੇਖਦੇ ਹਾਂ ਰਸੂਲਾਂ ਦੇ ਕਰਤੱਵ 16 ਅਧਿਆਇ ਉਸ ਦਾ 25 ਵਚਨ ਨੂੰ, ਇਸ ਜਗ੍ਹਾ ਦੇ ਉੱਤੇ ਅਸੀਂ ਪੜ੍ਹ ਸਕਦੇ ਹਾਂ ਕਿ ਪੌਲੁਸ ਔਰ ਸਿਲਾਸ ਜੋ ਆ ਉਹ ਸਾਨੂੰ ਪ੍ਰਾਰਥਨਾ ਕਰਦੇ ਨਜ਼ਰ ਆ ਰਹੇ ਆ, ਆਰਾਧਨਾ ਕਰਦੇ ਨਜ਼ਰ ਆ ਰਹੇ ਆ, ਭਜਨ ਗਾਉਂਦੇ ਨਜ਼ਰ ਆ ਰਹੇ ਆ। ਪਰ ਇਹ ਕਿੱਥੇ ਬੈਠੇ ਆ? ਕੋਈ ਆਪਣੇ ਆਰਾਮਦਾਇਕ ਆਪਣੇ ਬਿਸਤਰ ਉੱਤੇ ਆਪਣੇ ਘਰਾਂ ਵਿੱਚ ਨਹੀਂ ਬੈਠੇ, ਉਹ ਆਪਣੇ ਬੈੱਡਰੂਮ 'ਚ ਨਹੀਂ ਬੈਠੇ, ਬਲਕਿ ਉਹ ਜੇਲ੍ਹ ਦੇ ਵਿੱਚ ਬੈਠੇ ਆ। ਔਰ ਇਹ ਉਹ ਜੇਲ੍ਹ ਹੈ ਜਿਹੜੀ ਰੋਮੀ ਹਕੂਮਤ ਜਿਹਨੂੰ ਚਲਾ ਰਹੀ ਹੈ। ਮਤਲਬ ਉੱਥੇ ਖਤਰਨਾਕ ਬੇੜੀਆਂ ਆ, ਉੱਥੇ ਖਤਰਨਾਕ ਦੇ ਜੋ ਉੱਥੇ ਮਾਹੌਲ ਆ, ਇੰਨੀ ਸਖਤ ਜੇਲ੍ਹ ਆ ਉਹ। ਸੋ ਉਸ ਜਗ੍ਹਾ 'ਤੇ ਬੈਠਿਆਂ ਸੋਚੋ, ਆਰਾਧਨਾ ਕਰਨਾ, ਪ੍ਰਾਰਥਨਾ ਕਰਨਾ ਕਿੰਨਾ ਕਠਿਨ ਹੋ ਜਾਂਦਾ ਹੈ। ਅਜਿਹੇ ਸਮੇਂ 'ਤੇ ਇੱਕ ਸਧਾਰਨ ਵਿਅਕਤੀ ਜੋ ਆ ਉਹ ਰੋਂਦਾ ਆ, ਤਰਸਦਾ ਆ, ਉਹ ਤਰਲੇ ਲੈਂਦਾ ਆ ਕਿ ਕਿਸੇ ਤਰ੍ਹਾਂ ਕੋਈ ਮੈਨੂੰ ਇੱਥੋਂ ਬਾਹਰ ਕਢਾ ਦਿਓ, ਉਹ ਵਾਸਤੇ ਪਾਉਂਦਾ ਆ। ਪਰ ਪੌਲੁਸ ਆ, ਸਿਲਾਸ ਆ, ਉਹ ਕੀ ਕਰ ਰਹੇ ਆ? ਇਸ ਸਮੇਂ ਓਨੇ ਹੀ ਉਤਸ਼ਾਹ ਦੇ ਨਾਲ ਖੁਦਾ ਦੀ ਮਹਿਮਾ ਕਰ ਰਹੇ ਆ, ਜਿੰਨੇ ਉਤਸ਼ਾਹ ਦੇ ਨਾਲ ਉਹ ਇੱਕ ਆਪਣੇ ਘਰਾਂ ਵਿੱਚ ਆਰਾਮਦਾਇਕ ਮਾਹੌਲ 'ਚੋਂ ਕਰਦੇ ਆ। ਸੋ ਇਹ ਹੁੰਦਾ ਆ ਇੱਕ ਫਰਕ ਹੁੰਦਾ ਇੱਕ ਵਿਅਕਤੀ ਜਿਹੜਾ ਆਪਣੀ ਬੁੱਧੀ ਅਨੁਸਾਰ ਚੱਲਦਾ ਆ, ਆਪਣੇ ਹੀ ਇੱਕ ਯੋਗਤਾ ਨਾਲ ਚੱਲਦਾ, ਆਪਣੇ ਹੀ ਜੋਸ਼ ਨਾਲ ਚੱਲਦਾ ਆ, ਉਹਦੇ ਵਿੱਚ ਔਰ ਉਸ ਵਿਅਕਤੀ ਦੇ ਵਿੱਚ ਦਾ ਫਰਕ ਜਿਹੜਾ ਵਿਅਕਤੀ ਸਵਰਗ ਦੇ ਚਲਾਇਆ ਚੱਲਦਾ ਆ। ਉਹ ਵਿਅਕਤੀ ਸਵਰਗ ਦੀ ਉਸ ਸਾਮਰਥ ਦੇ ਨਾਲ ਚੱਲਦਾ ਆ। ਉਹ ਸੰਸਾਰ ਦੀ ਸ਼ਾਂਤੀ ਨਹੀਂ, ਬਲਕਿ ਪ੍ਰਭੂ ਯੀਸ਼ੂ ਮਸੀਹ ਜੋ ਸ਼ਾਂਤੀ ਨਾਲ ਸਾਨੂੰ ਭਰਦਾ, ਉਹ ਸੱਚੀ ਸ਼ਾਂਤੀ ਨੂੰ ਲੈ ਕੇ ਚੱਲਦਾ ਹੈ। ਇਸ ਲਈ ਪ੍ਰਭੂ ਯੀਸ਼ੂ ਮਸੀਹ ਨੇ ਬੋਲਿਆ, ਯੂਹੰਨਾ 16 ਅਧਿਆਇ ਉਸ ਦਾ 22 ਵਚਨ 'ਚ ਪ੍ਰਭੂ ਨੇ ਕਿਹਾ, "ਤੁਹਾਡਾ ਆਨੰਦ ਤੁਹਾਤੋਂ ਕੋਈ ਵੀ ਖੋਹ ਨਹੀਂ ਸਕਦਾ।" ਇਸ ਲਈ ਜਿਹੜੀ ਇਹ ਪੌਣ ਸਾਹਮਣਿਓਂ ਜ਼ੋਰ ਮਾਰਦੀ ਆ, ਇਹ ਸਾਡਾ ਆਨੰਦ ਨੂੰ ਕਦੀ ਵੀ ਕੀ ਨਹੀਂ ਕਰ ਸਕਦੀ, ਖਤਮ ਨਹੀਂ ਕਰ ਸਕਦੀ। ਇਹ ਸਾਡੇ ਅੰਦਰ ਦੀ ਸੱਚੀ ਸ਼ਾਂਤੀ ਨੂੰ ਕਦੀ ਖਤਮ ਨਹੀਂ ਕਰ ਸਕਦੀ। ਇਸ ਕਰਕੇ ਇੱਕ ਵਿਸ਼ਵਾਸੀ ਹਰ ਪ੍ਰਕਾਰ ਦੇ ਹਾਲਾਤ, ਹਰ ਪ੍ਰਕਾਰ ਦੀਆਂ ਪਰਿਸਥਿਤੀਆਂ, ਚਾਹੇ ਉਹ ਸਾਡੇ ਹੱਕ 'ਚ ਆ, ਚਾਹੇ ਉਹ ਸਾਡੇ ਵਿਰੋਧ 'ਚ ਆ, ਹਰ ਹਾਲਾਤ ਵਿੱਚ ਉਹ ਚੱਪੂ ਚਲਾਉਣ ਲਈ ਉਹ ਤਿਆਰ ਬਰ ਤਿਆਰ ਰਹਿੰਦਾ ਆ। ਕਿਉਂਕਿ ਜਦੋਂ ਅਸੀਂ ਆਪਣੇ ਮਸੀਹੀ ਜੀਵਨ ਵਿੱਚ ਅੱਗੇ ਵੱਧਦੇ ਹਾਂ, ਤੋ ਉਸ ਸਮੇਂ ਸਾਡੀਆਂ ਅਭਿਲਾਸ਼ਾਵਾਂ ਦਾ ਸਾਡੇ ਆਤਮਿਕ ਜੀਵਨ ਦੇ ਖਿਲਾਫ ਉੱਠਣਾ, ਜ਼ੋਰ ਮਾਰਨਾ, ਇਹ ਇੱਕ ਸੁਭਾਵਿਕ ਜਿਹੀ ਗੱਲ ਆ। ਇਹ ਮੌਤ ਤੱਕ ਇਹ ਸਿਲਸਿਲਾ ਜੋ ਆ ਉਹ ਚੱਲੇਗਾ। ਔਰ ਜੋ ਪਾਪ ਦੀ ਤਾਕਤ ਆ, ਉਹ ਪਾਪ ਦੀ ਤਾਕਤ ਹਮੇਸ਼ਾ ਹੀ ਸਾਡੀ ਪਵਿੱਤਰਤਾਈ ਦੇ ਖਿਲਾਫ ਜੋ ਆ ਉਹ ਖੜ੍ਹੀ ਹੁੰਦੀ ਰਹੇਗੀ, ਜ਼ੋਰ ਮਾਰਦੀ ਰਹੇਗੀ। ਇਸ ਦੇ ਵਿੱਚ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੈ। ਸੋ ਅਸੀਂ ਕਈ ਵਾਰੀ ਇਸ ਗੱਲ ਲਈ ਪਰੇਸ਼ਾਨ ਹੋ ਜਾਂਦੇ ਹਾਂ, ਨਿਰਾਸ਼ ਹੋ ਜਾਂਦੇ ਹਾਂ ਕਿ ਇਹ ਪਾਪਮਈ ਅਭਿਲਾਸ਼ਾਵਾਂ ਜਾਂ ਪਾਪ ਦੀ ਤਾਕਤ ਜੋ ਆ ਸਾਡੇ ਖਿਲਾਫ ਜੋ ਉੱਠਦੀ ਆ, ਸਾਡੇ ਵਿਰੋਧ 'ਚ ਜ਼ੋਰ ਮਾਰਦੀ ਆ। ਤੋ ਅਕਸਰ ਵਿਸ਼ਵਾਸੀ ਲੋਕ ਕਈ ਵਾਰੀ ਨਿਰਾਸ਼ ਹੋ ਜਾਂਦੇ ਆ, ਪਰ ਇਸ ਜਗ੍ਹਾ 'ਤੇ ਨਿਰਾਸ਼ ਹੋਣ ਵਾਲੀ ਕੋਈ ਗੱਲ ਨਹੀਂ ਆ, ਪਰੇਸ਼ਾਨ ਹੋਣ ਵਾਲਾ ਇਹ ਵਿਸ਼ਾ ਨਹੀਂ ਆ, ਕਿਉਂਕਿ ਖੁਦਾ ਕਦੀ ਵੀ ਇਸ ਚੀਜ਼ ਨੂੰ ਦੇਖ ਕੇ ਦੁਖੀ ਨਹੀਂ ਹੁੰਦਾ ਕਿ ਅਭਿਲਾਸ਼ਾਵਾਂ ਤੁਹਾਡੇ ਵਿਰੋਧ 'ਚ ਉੱਠ ਰਹੀਆਂ ਹੈ ਜਾਂ ਪਾਪ ਦੀ ਤਾਕਤ ਤੁਹਾਡੇ ਵਿਰੋਧ 'ਚ ਉੱਠ ਰਹੀ ਆ, ਤੁਹਾਡੇ ਵਿਰੋਧ 'ਚ ਜ਼ੋਰ ਮਾਰ ਰਹੀ। ਇਸ ਚੀਜ਼ ਨੂੰ ਦੇਖ ਕੇ ਪਰਮੇਸ਼ਰ ਕਦੀ ਵੀ ਜੋ ਆ ਉਹ ਨਾਰਾਜ਼ ਨਹੀਂ ਹੁੰਦਾ, ਕਦੀ ਵੀ ਇਸ ਚੀਜ਼ ਨੂੰ ਦੇਖ ਕੇ ਖੁਦਾ ਕਦੀ ਵੀ ਦੁਖੀ ਨਹੀਂ ਹੁੰਦਾ। ਪਰ ਪਰਮੇਸ਼ਰ ਇਸ ਚੀਜ਼ ਨੂੰ ਜਾਂਚਦਾ ਆ, ਪਰਖਦਾ ਆ ਕਿ ਅਸੀਂ ਆਪਣੇ ਵਿਰੋਧ 'ਚ ਉੱਠਣ ਵਾਲੀਆਂ ਇਹ ਜੋ ਤਾਕਤਾਂ ਆ, ਚਾਹੇ ਉਹ ਪਾਪ ਦੀ ਤਾਕਤ ਹੈ, ਚਾਹੇ ਅਭਿਲਾਸ਼ਾ ਜਾਂ ਸੰਸਾਰਿਕਤਾ ਆ, ਸੋ ਖੁਦਾ ਇਸ ਚੀਜ਼ ਨੂੰ ਦੇਖਦਾ ਹੈ ਕਿ ਕੀ ਅਸੀਂ ਉਹਨਾਂ ਦੇ ਖਿਲਾਫ ਲੜ ਰਹੇ ਹਾਂ ਜਾਂ ਅਸੀਂ ਉਹਨਾਂ ਦੇ ਅੱਗੇ ਸਮਰਪਣ ਕਰ ਰਹੇ ਹਾਂ। ਸੋ ਪਰਮੇਸ਼ਰ ਇਸ ਚੀਜ਼ ਨੂੰ ਅੱਛੀ ਤਰ੍ਹਾਂ ਜਾਂਚਦਾ ਆ ਕਿ ਅਸੀਂ ਉਹਨਾਂ ਅਭਿਲਾਸ਼ਾਵਾਂ ਦੇ ਖਿਲਾਫ ਲੜ ਰਹੇ ਹਾਂ, ਕਿ ਖੁਦਾ ਨੂੰ ਲੜਦੇ ਨਜ਼ਰ ਆ ਰਹੇ ਹਾਂ, ਜਾਂ ਅਸੀਂ ਸਮਰਪਣ ਕਰਦੇ ਨਜ਼ਰ ਆ ਰਹੇ ਹਾਂ? ਕਿਉਂਕਿ ਕੁਝ ਵਿਸ਼ਵਾਸੀ ਹੁੰਦੇ ਆ ਜਿਹੜੇ ਆਪਣੇ ਆਤਮਿਕ ਜੀਵਨ ਦੇ ਖਿਲਾਫ ਉੱਠਣ ਵਾਲੀ ਜੋ ਪਾਪ ਦੀ ਤਾਕਤ ਆ, ਅਭਿਲਾਸ਼ਾਵਾਂ ਦੀ ਤਾਕਤ ਆ, ਉਹਦੇ ਅੱਗੇ ਘੁਟਨਾ ਟੇਕ ਦਿੰਦੇ ਆ, ਉਹਦੇ ਅੱਗੇ ਹਥਿਆਰ ਸੁੱਟ ਦਿੰਦੇ ਆ, ਸਰੈਂਡਰ ਕਰ ਦਿੰਦੇ ਆ ਔਰ ਆਪਣੇ ਆਪ ਨੂੰ ਉਹਨਾਂ ਅਭਿਲਾਸ਼ਾਵਾਂ ਦੇ ਹੱਥ ਵਿੱਚ ਜੋ ਆ ਉਹ ਸੌਂਪ ਦਿੰਦੇ ਆ। ਪਰ ਇੱਕ ਉਹ ਵਿਸ਼ਵਾਸੀ ਹੁੰਦਾ ਆ ਜਿਹੜਾ ਹਰ ਸਮੇਂ ਲੜਦਾ ਆ, ਸੰਘਰਸ਼ ਕਰਦਾ ਆ, ਹਰ ਸਮੇਂ ਵਚਨ ਦੀ ਤਲਵਾਰ ਲੈ ਕੇ, ਉਹ ਵਿਸ਼ਵਾਸ ਦੀ ਢਾਲ ਲੈ ਕੇ ਉਹ ਖੜ੍ਹਾ ਹੋਏਗਾ ਔਰ ਕਦੀ ਸਮਰਪਣ ਨਹੀਂ ਕਰੇਗਾ। ਉਹ ਪਵਿੱਤਰਤਾਈ ਦੀ ਲੜਾਈ ਜਿਹੜੀ ਆ ਉਹ ਲੜੇਗਾ, ਉਹ ਵਫਾਦਾਰੀ ਦੀ ਲੜਾਈ ਲੜੇਗਾ। ਸੋ ਇਸ ਚੀਜ਼ ਨੂੰ ਜਦੋਂ ਖੁਦਾ ਦੇਖਦਾ ਹੈ, ਕਿਉਂਕਿ ਅਸੀਂ ਦੇਖਿਆ ਕਿ ਪ੍ਰਭੂ ਯੀਸ਼ੂ ਮਸੀਹ ਨੇ ਵੇਖਿਆ ਉਹਨਾਂ ਨੂੰ ਕਿ ਚੱਪੂ ਚਲਾਉਣ 'ਚ ਉਹਨਾਂ ਨੂੰ ਔਖਾ ਵੇਖਿਆ। ਮਤਲਬ ਪ੍ਰਭੂ ਦੋ ਚੀਜ਼ਾਂ ਦੇਖ ਰਿਹਾ, ਇੱਕ ਕਿ ਇਹਨਾਂ ਦੇ ਵਿਰੋਧ ਵਿੱਚ ਇੱਕ ਪੌਣ ਜਿਹੜੀ ਆ ਜ਼ੋਰ ਮਾਰ ਰਹੀ ਆ, ਔਰ ਦੂਸਰੀ ਚੀਜ਼ ਪ੍ਰਭੂ ਕੀ ਦੇਖ ਰਿਹਾ ਕਿ ਇਹ ਉਸ ਪੌਣ ਦੇ ਵਿਰੋਧ ਵਿੱਚ ਜ਼ੋਰ ਮਾਰ ਰਹੇ ਆ, ਮਤਲਬ ਟੱਕਰ ਦੇ ਰਹੇ ਆ, ਲੜ ਰਹੇ ਆ। ਔਰ ਚੱਪੂ ਚਲਾਉਣ 'ਚ ਭਾਵੇਂ ਡਾਢੇ ਔਖੇ ਆ, ਪਰ ਉਹਦੇ ਬਾਵਜੂਦ ਵੀ ਚੱਪੂ ਚਲਾ ਰਹੇ ਆ, ਮਤਲਬ ਹਿੰਮਤ ਨਹੀਂ ਹਾਰ ਰਹੇ, ਸਰੈਂਡਰ ਨਹੀਂ ਕਰ ਰਹੇ। ਕਿਉਂਕਿ ਅਗਰ ਇਹ ਹਿੰਮਤ ਹਾਰ ਕੇ ਅਗਰ ਇਹ ਚੱਪੂ ਚਲਾਉਣੇ ਬੰਦ ਕਰ ਦੇਣਗੇ, ਤਾਂ ਉਸ ਤੋਂ ਬਾਅਦ ਫਿਰ ਬੇੜੀ ਜੋ ਆ ਉਹ ਉਸੇ ਦਿਸ਼ਾ 'ਚ ਜਾਊਗੀ ਜਿਸ ਦਿਸ਼ਾ ਵਿੱਚ ਲਹਿਰਾਂ ਉਹਨੂੰ ਲੈ ਕੇ ਜਾਣਗੀਆਂ। ਜਿਸ ਦਿਸ਼ਾ ਵਿੱਚ ਪੌਣ ਜ਼ੋਰ ਮਾਰੇਗੀ, ਉੱਧਰ ਹੀ ਬੇੜੀ ਜਾਏਗੀ। ਬੇੜੀ ਫਿਰ ਜੋ ਆ ਇਹਨਾਂ ਦੇ ਮੁਤਾਬਕ ਅੱਗੇ ਵਧ ਨਹੀਂ ਸਕਦੀ, ਉਹ ਫਿਰ ਲਹਿਰਾਂ ਦੇ ਮੁਤਾਬਕ ਚੱਲੇਗੀ। ਸੋ ਇਸੇ ਪ੍ਰਕਾਰ ਕਿੰਨੇ ਵਿਸ਼ਵਾਸੀ ਲੋਕ ਆ ਜਿਨ੍ਹਾਂ ਦੀ ਨਿਹਚਾ ਦੀ ਬੇੜੀ ਨੂੰ ਜੋ ਆ ਕੌਣ ਲੀਡ ਕਰਦਾ ਹੈ? ਉਹਨਾਂ ਦੀਆਂ ਅਭਿਲਾਸ਼ਾਵਾਂ ਹੀ ਲੀਡ ਕਰਦੀਆਂ। ਜਿਸ ਦਿਸ਼ਾ ਨੂੰ ਅਭਿਲਾਸ਼ਾ ਚਾਹੁੰਦੀ ਹੈ, ਉਹਨਾਂ ਨੂੰ ਮੋੜ ਲੈਂਦੀ ਹੈ। ਪਰ ਇੱਕ ਉਹ ਵਿਸ਼ਵਾਸੀ ਆ ਜਿਹੜਾ ਕਦੀ ਅਭਿਲਾਸ਼ਾਵਾਂ ਜਾਂ ਪਾਪ ਦੀ ਤਾਕਤ ਨੂੰ ਨਿਯੰਤਰਣ ਕਰਨ ਨਹੀਂ ਦੇਗਾ, ਉਹ ਬਲਕਿ ਪੂਰਾ ਕੰਟਰੋਲ ਲਏਗਾ, ਉਹਨਾਂ ਦਾ ਆਤਮਿਕ ਮਨੁੱਖ ਨਿਯੰਤਰਣ ਕਰੇਗਾ, ਕੰਟਰੋਲ ਕਰੇਗਾ। ਜਦੋਂ ਤੱਕ ਚੱਪੂ ਚੱਲਦੇ ਰਹਿਣਗੇ, ਉਦੋਂ ਤੱਕ ਬੇੜੀ ਸਹੀ ਦਿਸ਼ਾ 'ਚ ਅੱਗੇ ਵਧੇਗੀ। ਪਰ ਜਿਸ ਸਮੇਂ ਚੱਪੂ ਚੱਲਣੇ ਬੰਦ ਹੋ ਜਾਂਦੇ ਆ, ਉਸ ਸਮੇਂ ਫਿਰ ਲਹਿਰਾਂ ਦੇ ਹੱਥਾਂ ਵਿੱਚ ਬੇੜੀ ਆ ਜਾਂਦੀ ਹੈ। ਇਸ ਲਈ ਜਦੋਂ ਅਸੀਂ ਕਈ ਵਾਰੀ ਨਿਰਾਸ਼ਾ ਦੇ ਦੌਰ 'ਚੋਂ ਗੁਜ਼ਰਦੇ ਹਾਂ, ਕਈ ਵਾਰੀ ਸਟਰਗਲ ਕਰਦੇ ਹਾਂ, ਤਾਂ ਬਹੁਤ ਸਾਰੇ ਵਿਸ਼ਵਾਸੀ ਚੱਪੂ ਮਾਰਨੇ ਬੰਦ ਕਰ ਦਿੰਦੇ ਆ। ਬਹੁਤ ਸਾਰੇ ਵਿਸ਼ਵਾਸੀ ਜੋ ਆ ਉਹ ਹਿੰਮਤ ਹਾਰ ਜਾਂਦੇ ਆ, ਉਹਨਾਂ ਦੀ ਪ੍ਰਾਰਥਨਾ ਬੰਦ ਹੋ ਜਾਂਦੀ ਹੈ, ਉਹਨਾਂ ਦਾ ਵਚਨ ਮਨਨ ਕਰਨਾ ਬੰਦ ਹੋ ਜਾਂਦਾ ਹੈ। ਤਾਂ ਉਸ ਤੋਂ ਬਾਅਦ ਨਤੀਜਾ ਕੀ ਨਿਕਲਦਾ ਹੈ? ਫਿਰ ਉਹ ਲਹਿਰਾਂ ਜਿੱਧਰ ਚਾਹੁੰਦੀਆਂ ਉਹਨਾਂ ਨੂੰ ਲੈ ਜਾਂਦੀਆਂ ਹੈ। ਫਿਰ ਜਿੱਧਰ ਨੂੰ ਉਹ ਲੀਡ ਕਰਨਗੇ, ਉੱਧਰ ਹੀ ਜਾਣਾ ਪੈਂਦਾ ਹੈ। ਜਿਸ ਪ੍ਰਕਾਰ ਅਸੀਂ ਦੇਖਦੇ ਹਾਂ ਕਿ ਯੂਸਫ ਜਦੋਂ ਪੋਟੀਫਰ ਦੇ ਘਰ ਵਿੱਚ ਸੀ, ਤਾਂ ਇੱਕ ਪਾਪ ਦੀ ਤਾਕਤ ਹਰ ਦਿਨ ਜੋ ਆ ਉਹ ਯੂਸਫ ਦੀ ਪਵਿੱਤਰਤਾਈ ਦੇ ਖਿਲਾਫ ਜੋ ਆ ਉਹ ਜ਼ੋਰ ਮਾਰਦੀ ਸੀ। ਪੋਟੀਫਰ ਦੀ ਪਤਨੀ ਉਹਨੂੰ ਉਕਸਾਉਂਦੀ ਸੀ ਪਾਪ ਲਈ, ਤਾਂ ਉਹ ਵੀ ਇੱਕ ਲਹਿਰ ਐਸੀ ਸੀ ਜਿਹੜੀ ਉਸ ਦੀ ਪਵਿੱਤਰਤਾਈ ਦੇ ਖਿਲਾਫ ਸੀ, ਉਸ ਦੀ ਵਫਾਦਾਰੀ ਦੇ ਖਿਲਾਫ ਜ਼ੋਰ ਮਾਰਦੀ ਸੀ। ਪਰ ਯੂਸਫ ਨੇ ਕਦੀ ਵੀ ਉਸ ਉਹਨਾਂ ਲਹਿਰਾਂ ਦੇ ਅੱਗੇ, ਉਹ ਵਿਭਚਾਰਮਈ ਉਸ ਤਾਕਤ ਦੇ ਅੱਗੇ ਸਰੈਂਡਰ ਨਹੀਂ ਕੀਤਾ। ਉਸਨੇ ਆਪਣੇ ਆਪ ਨੂੰ ਉਹਦੇ ਹੱਥਾਂ 'ਚ ਨਹੀਂ ਦਿੱਤਾ, ਬਲਕਿ ਹਰ ਦਿਨ, ਹਰ ਰੋਜ਼ ਉਹਨੇ ਵਫਾਦਾਰੀ ਦੀ ਲੜਾਈ ਲੜੀ, ਪਵਿੱਤਰਤਾਈ ਦੀ ਲੜਾਈ ਨੂੰ ਜਾਰੀ ਰੱਖਿਆ। ਔਰ ਇੱਕ ਸਮਾਂ ਆਇਆ ਕਿ ਜਦੋਂ ਉਹ ਦੌਰ ਗੁਜ਼ਰ ਗਿਆ, ਜਿਸ ਸਮੇਂ ਪ੍ਰਭੂ ਨੇ ਉਹਨੂੰ ਸਿੰਘਾਸਨ 'ਤੇ ਲੈ ਕੇ ਗਿਆ, ਤਾਂ ਉਸ ਤੋਂ ਬਾਅਦ ਉਹ ਵਾਲਾ ਜੋ ਉਹਦਾ ਸੰਘਰਸ਼ ਸੀਗਾ, ਉਹ ਖਤਮ ਹੋ ਗਿਆ। ਸੋ ਇਹ ਇੱਕ ਦੌਰ ਹੁੰਦਾ ਹੈ ਜਿਹਦੇ ਵਿੱਚ ਪਰਮੇਸ਼ਰ ਚਾਹੁੰਦਾ ਆ ਕਿ ਤੁਸੀਂ ਸਟਰਗਲ ਕਰਦੇ ਹੋਏ ਅੱਗੇ ਵਧੋ, ਤਾਂ ਕਿ ਤੁਹਾਡਾ ਉਹ ਦ੍ਰਿੜ ਇਰਾਦਾ ਜੋ ਆ ਉਹ ਜ਼ਾਹਰ ਹੋ ਜਾਏ। ਪਰ ਜਦੋਂ ਅਸੀਂ ਦੇਖਦੇ ਹਾਂ, ਦਾਊਦ ਨੂੰ ਅਸੀਂ ਦੇਖਦੇ ਹਾਂ, ਤਾਂ ਦਾਊਦ ਨੇ ਜਿਸ ਤਰ੍ਹਾਂ ਹੀ ਬਤਸ਼ਬਾ ਨੂੰ ਦੇਖਿਆ, ਸੋ ਇੱਕ ਅਭਿਲਾਸ਼ਾ ਨੇ ਜਿਸ ਸਮੇਂ ਦਾਊਦ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ, ਜ਼ੋਰ ਮਾਰਿਆ ਦਾਊਦ ਦੇ ਖਿਲਾਫ, ਤਾਂ ਦਾਊਦ ਨੇ ਉਸ ਜਗ੍ਹਾ ਤੇ ਚੱਪੂ ਚਲਾਉਣੇ ਛੱਡ ਦਿੱਤੇ, ਬੰਦ ਕਰ ਦਿੱਤੇ। ਇੱਕ ਪ੍ਰਕਾਰ ਨਾਲ ਉਹਨੇ ਆਪਣੇ ਆਪ ਨੂੰ ਸਮਰਪਣ ਕਰ ਦਿੱਤਾ, ਸਰੈਂਡਰ ਕਰ ਦਿੱਤਾ ਉਹਨੇ ਅਭਿਲਾਸ਼ਾ ਦੇ ਹੱਥਾਂ ਵਿੱਚ। ਉਹਨੇ ਪਾਪ ਦੇ ਅੱਗੇ ਆਪਣੇ ਆਪ ਨੂੰ ਸੌਂਪ ਦਿੱਤਾ। ਚੱਪੂ ਚਲਾਉਣ ਦੀ ਬਜਾਏ ਉਸਨੇ ਕੀ ਕੀਤਾ? ਆਪਣੇ ਆਪ ਨੂੰ ਉਹਦੇ ਹੱਥਾਂ 'ਚ ਦੇ ਦਿੱਤਾ। ਤੋ ਉਸ ਤੋਂ ਬਾਅਦ ਫਿਰ ਉਸ ਅਭਿਲਾਸ਼ਾ ਨੇ ਦਾਊਦ ਨੂੰ ਲੀਡ ਕੀਤਾ, ਦਾਊਦ ਨੂੰ ਚਲਾਇਆ, ਦਾਊਦ ਦੇ ਜੀਵਨ ਨੂੰ ਉਸ ਪਾਪ ਨੇ। ਜਿਸ ਤਰ੍ਹਾਂ ਅਭਿਲਾਸ਼ਾਵਾਂ ਨੇ ਉਸ ਨੂੰ ਲੀਡ ਕੀਤਾ, ਉਹਨੇ ਉਸ ਤਰ੍ਹਾਂ ਹੀ ਫੈਸਲੇ ਲਏ। ਉਸਨੇ ਬਤਸ਼ਬਾ ਨੂੰ ਆਪਣੇ ਘਰ ਵਿੱਚ ਬੁਲਾਇਆ, ਉਸਨੇ ਹਿੱਤੀ ਊਰੀਆ ਦਾ ਕਤਲ ਕਰਵਾਇਆ। ਸੋ ਇਹ ਫੈਸਲੇ ਦਾਊਦ ਨੇ ਲਏ ਕਿਉਂਕਿ ਪਾਪ ਦੀ ਇੱਕ ਤਾਕਤ ਨੇ ਉਸ ਨੂੰ ਲੀਡ ਕਰਨਾ ਸ਼ੁਰੂ ਕਰ ਦਿੱਤਾ। ਪਰ ਜਦੋਂ ਅਸੀਂ ਹਰ ਮੁਸ਼ਕਲ ਪਰਿਸਥਿਤੀ, ਹਰ ਕਠਿਨ ਚੁਣੌਤੀ ਦੇ ਵਿੱਚ ਵੀ ਅਸੀਂ ਚੱਪੂ ਚਲਾਉਣੇ ਜਾਰੀ ਰੱਖਦੇ ਹਾਂ, ਲੜਨਾ ਜਾਰੀ ਰੱਖਦੇ ਹਾਂ, ਅਸੀਂ ਜੋ ਵੀ ਖੁਦਾ ਨੇ ਸਾਨੂੰ ਸ਼ਸਤਰ ਸੌਂਪੇ ਆ, ਦਿੱਤੇ ਆ, ਅਸੀਂ ਉਹਨਾਂ ਦੇ ਅਨੁਸਾਰ ਲੜਦੇ ਹਾਂ, ਤੋ ਖੁਦਾ ਹਮੇਸ਼ਾ ਹੀ ਸਾਨੂੰ ਲੜਦਿਆਂ ਜਦੋਂ ਦੇਖਦਾ ਆ ਉਹਨਾਂ ਚੁਣੌਤੀਆਂ ਦੇ ਨਾਲ, ਤਾਂ ਪਰਮੇਸ਼ਰ ਹਮੇਸ਼ਾ ਸਾਡੀ ਸਹਾਇਤਾ ਲਈ ਅੱਗੇ ਆਉਂਦਾ ਹੈ। ਪਰਮੇਸ਼ਰ ਹਮੇਸ਼ਾ ਸਾਡੀ ਸਹਾਇਤਾ ਲਈ ਸਾਡੇ ਨਾਲ ਖੜ੍ਹਾ ਹੁੰਦਾ ਹੈ। ਜਿਸ ਪ੍ਰਕਾਰ ਪ੍ਰਭੂ ਦੇ ਵਚਨ 'ਚ ਲਿਖਿਆ ਹੈ, 119 ਜ਼ਬੂਰ ਉਸ ਦਾ 173 ਵਚਨ ਨੂੰ ਅਸੀਂ ਪੜ੍ਹਦੇ ਹਾਂ। ਇਸ ਜਗ੍ਹਾ ਤੇ ਹਿੰਦੀ 'ਚ ਇਸ ਨੂੰ ਮੈਂ ਪੜ੍ਹਾਂਗਾ। ਇਸ ਜਗ੍ਹਾ ਲਿਖਿਆ, "तेरा हाथ मेरी सहायता करने को तैयार रहता है, क्योंकि मैंने तेरे उपदेशों को अपनाया है।" ਸੋ ਇਸ ਜਗ੍ਹਾ ਤੇ ਪ੍ਰਭੂ ਦਾ ਦਾਸ ਕੀ ਲਿਖ ਰਿਹਾ ਹੈ, ਪਰਮੇਸ਼ਰ ਨੂੰ ਕੀ ਬੋਲ ਰਿਹਾ ਕਿ ਤੇਰਾ ਹੱਥ ਮੇਰੀ ਸਹਾਇਤਾ ਲਈ ਤਿਆਰ ਹੀ ਰਹਿੰਦਾ ਹੈ, ਮਤਲਬ ਹਮੇਸ਼ਾ, ਕਿਉਂਕਿ ਅਨੁਭਵ ਦੇ ਨਾਲ ਕੀ ਕਰ ਰਿਹਾ, ਉਹ ਲਿਖ ਰਿਹਾ ਕਿ ਜਿੱਥੇ ਵੀ ਸਾਨੂੰ ਜ਼ਰੂਰਤ ਪੈਂਦੀ ਆ ਕਿ ਪਰਮੇਸ਼ਰ ਦਾ ਹੱਥ ਸਾਡੀ ਸਹਾਇਤਾ ਲਈ ਅੱਗੇ ਆਏ, ਤਾਂ ਉਸ ਸਹਾਇਤਾ ਲਈ ਪਰਮੇਸ਼ਰ ਦਾ ਉਹ ਸੱਜਾ ਹੱਥ, ਉਹ ਸਾਮਰਥੀ ਹੱਥ ਅੱਗੇ ਆਉਂਦਾ ਹੈ। ਤੇ ਇਸ ਲਈ ਉਹ ਅਨੁਭਵ ਦੇ ਨਾਲ ਕੀ ਕਰ ਰਿਹਾ, ਲਿਖ ਰਿਹਾ ਕਿ ਤਿਆਰ ਰਹਤਾ ਹੈ, ਕਿਉਂਕਿ ਉਸਨੇ ਦੇਖਿਆ ਖੁਦਾ ਦੇ ਹੱਥ ਨੂੰ ਪ੍ਰਗਟ ਹੁੰਦਾ। ਸੋ ਇਸ ਲਈ ਚੁਣੌਤੀਆਂ ਜਦੋਂ ਸਾਡੇ ਸਾਹਮਣੇ ਆਉਂਦੀਆਂ ਹੈ, ਤਾਂ ਉਸ ਸਮੇਂ ਅਸੀਂ ਚੁਣੌਤੀਆਂ ਨੂੰ ਦੇਖਦੇ ਹਾਂ ਕਈ ਵਾਰੀ ਕਿ ਉਹ ਬਹੁਤ ਕਠਿਨ ਆ, ਤੋ ਇਸ ਲਈ ਕਈ ਵਾਰੀ ਅਸੀਂ ਉਹਨਾਂ ਅੱਗੇ ਹਥਿਆਰ ਸੁੱਟ ਦਿੰਦੇ ਹਾਂ, ਕਈ ਵਾਰੀ ਅਸੀਂ ਨਿਰਾਸ਼ ਹੋ ਜਾਂਦੇ ਹਾਂ, ਡਰ ਜਾਂਦੇ ਹਾਂ, ਘਬਰਾ ਜਾਂਦੇ ਹਾਂ। ਜਿਸ ਤਰ੍ਹਾਂ ਗੋਲੀਅਤ ਨੂੰ ਦੇਖ ਕੇ ਇਸਰਾਇਲ ਡਰ ਗਿਆ, ਉਹਨਾਂ ਨੂੰ ਲੱਗਾ ਕਿ ਉਹ ਕਦੀ ਵੀ ਇਸ ਚੁਣੌਤੀ ਦਾ ਸਾਹਮਣਾ ਨਹੀਂ ਕਰ ਸਕਦੇ। ਪਰ ਦਾਊਦ ਜਾਣਦਾ ਸੀ ਕਿ ਜਦੋਂ ਵੀ ਅਸੀਂ ਇੱਕ ਚੁਣੌਤੀ ਦਾ ਸਾਹਮਣਾ ਕਰਨ ਲਈ ਤਿਆਰ ਹੋ ਜਾਂਦੇ ਹਾਂ, ਅਸੀਂ ਉਹਦੇ ਨਾਲ ਲੜਨ ਲਈ ਤਿਆਰ ਹੋ ਜਾਂਦੇ ਹਾਂ, ਖੁਦਾ ਤੇ ਵਿਸ਼ਵਾਸ ਕਰਦੇ, ਤਾਂ ਪਰਮੇਸ਼ਰ ਦਾ ਹੱਥ ਜਿਹੜਾ ਸਾਡੀ ਸਹਾਇਤਾ ਲਈ ਤਿਆਰ ਰਹਿੰਦਾ ਹੈ। ਉਹ ਅੱਗੇ ਆਉਂਦਾ ਹੈ, ਸਹਾਇਤਾ ਦਾ ਹੱਥ ਅੱਗੇ ਆਉਂਦਾ ਹੈ। ਇਹ ਕੋਈ ਸੰਭਾਵਨਾ ਹੀ ਨਹੀਂ ਆ ਕਿ ਅਸੀਂ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਇੱਕ ਲੜਾਈ ਲੜਨ ਲਈ ਅੱਗੇ ਆਈਏ ਔਰ ਖੁਦਾ ਦਾ ਸਾਮਰਥੀ ਹੱਥ ਸਾਡੀ ਸਹਾਇਤਾ ਲਈ ਅੱਗੇ ਨਾ ਆਵੇ। ਇਹ ਇੱਕ ਅਸੰਭਵ ਜਿਹੀ ਗੱਲ ਆ, ਕਿਉਂਕਿ ਪਰਮੇਸ਼ਰ ਜੋ ਆ ਉਹ ਇੱਕ ਵਫਾਦਾਰ ਆ। ਸਾਡੀ ਬੇਵਫਾਈ 'ਚ ਵੀ ਕੀ ਆ, ਉਹ ਇੱਕ ਵਫਾਦਾਰ ਬਣਿਆ ਰਹਿਣ ਵਾਲਾ ਪਰਮੇਸ਼ਰ ਆ। ਸੋ ਇਸ ਲਈ ਜਦੋਂ ਤੱਕ ਅਸੀਂ ਖੁਦਾ ਨੂੰ ਲੜਦੇ ਹੋਏ ਨਜ਼ਰ ਆਵਾਂਗੇ ਇੱਕ ਆਤਮਿਕ ਜੰਗ ਦੇ ਵਿੱਚ, ਉਸ ਹਰ ਪਾਪ ਅਭਿਲਾਸ਼ਾ ਦੀ ਤਾਕਤ ਦੇ ਨਾਲ, ਚਾਹੇ ਉਹ ਸੰਸਾਰਿਕਤਾ ਦੀ ਤਾਕਤ ਆ, ਚਾਹੇ ਕੋਈ ਵੀ ਆ, ਸੋ ਉਦੋਂ ਤੱਕ ਹਮੇਸ਼ਾ ਪਰਮੇਸ਼ਰ ਸਾਡੀ ਮਦਦ ਲਈ ਅੱਗੇ ਆਏਗਾ। ਕਿਉਂ? ਕਿਉਂਕਿ ਪਰਮੇਸ਼ਰ ਜਾਣ ਜਾਂਦਾ ਹੈ ਕਿ ਉਹ ਵਿਅਕਤੀ ਆ ਜਿਹੜਾ ਆਪਣੇ ਵਿਰੋਧ 'ਚ ਉੱਠਣ ਵਾਲੀ, ਚਾਹੇ ਉਹ ਅਭਿਲਾਸ਼ਾ, ਪਾਪ ਦੀ ਕੋਈ ਤਾਕਤ ਹੈ, ਉਹਦੇ ਅੱਗੇ ਘੁਟਨਾ ਟੇਕਣ ਵਾਲਾ ਨਹੀਂ ਆ, ਉਹਦੇ ਅੱਗੇ ਹਥਿਆਰ ਸੁੱਟਣ ਵਾਲਾ ਨਹੀਂ ਆ, ਬਲਕਿ ਇਹ ਉਹ ਵਿਅਕਤੀ ਆ ਜਿਹੜਾ ਆਪਣੀ ਦੌੜ ਨੂੰ ਪੂਰਾ ਕਰਨ ਦੇ ਲਈ ਜ਼ੋਰ ਮਾਰੇਗਾ, ਜਿਹੜਾ ਆਪਣਾ ਵਫਾਦਾਰੀ ਦੀ ਲੜਾਈ ਨੂੰ ਜਿੱਤਣ ਤੱਕ ਜ਼ੋਰ ਮਾਰੇਗਾ। ਸੋ ਇਸ ਲਈ ਜਦੋਂ ਵੀ ਅਜਿਹਾ ਦੌਰ ਸਾਡੇ ਜੀਵਨ 'ਚ ਆਉਂਦਾ ਹੈ, ਜਦੋਂ ਚੱਪੂ ਮਾਰਨੇ ਔਖੇ ਹੋ ਜਾਂਦੇ ਆ, ਸਾਡੇ ਲਈ ਚੱਲਣਾ ਔਖਾ ਹੋ ਜਾਂਦਾ ਹੈ, ਚਾਹੇ ਉਹ ਪ੍ਰਾਰਥਨਾ ਆ, ਆਰਾਧਨਾ ਆ, ਵਚਨ ਆ, ਚਾਹੇ ਕਿਸੇ ਵੀ ਚੀਜ਼ ਦੇ ਵਿੱਚ ਜਦੋਂ ਅਸੀਂ ਸੰਘਰਸ਼ 'ਤੇ ਸੰਘਰਸ਼ ਸਾਡਾ ਵੱਧਦਾ ਹੀ ਜਾਂਦਾ ਆ, ਤਾਂ ਅਜਿਹੇ ਸਮੇਂ ਸਾਨੂੰ ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ ਆ, ਸਾਨੂੰ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਆ, ਕਿਉਂਕਿ ਅਜਿਹਾ ਦੌਰ ਹਰ ਵਿਸ਼ਵਾਸੀ, ਹਰ ਸੇਵਕ ਦੇ ਜੀਵਨ 'ਚ ਆਉਂਦਾ ਹੀ ਆਉਂਦਾ ਆ, ਜਦੋਂ ਚੱਪੂ ਮਾਰਨੇ ਔਖੇ ਹੋ ਜਾਂਦੇ ਆ। ਸੋ ਉਹ ਸਮਾਂ ਇਹ ਨਹੀਂ ਦੱਸ ਰਿਹਾ ਕਿ ਤੁਸੀਂ ਕਮਜ਼ੋਰ ਜੇ, ਉਹ ਸਮਾਂ ਇਹ ਦੱਸੇਗਾ ਕਿ ਤੁਸੀਂ ਕਿੰਨੇ ਦ੍ਰਿੜ ਇਰਾਦੇ ਵਾਲੇ ਵਿਅਕਤੀ ਹੋ, ਜਿਹੜਾ ਔਖੇ ਹੋਣ 'ਤੇ ਵੀ ਚੱਪੂ ਮਾਰਨੇ ਜੋ ਆ ਜਾਰੀ ਰੱਖ ਰਹੇ ਹੋ। ਇਸ ਲਈ ਖੁਦਾ ਇਸ ਚੀਜ਼ ਨੂੰ ਦੇਖ ਕੇ ਦੁਖੀ ਕਦੀ ਨਹੀਂ ਹੁੰਦਾ ਕਿ ਤੁਸੀਂ ਕਿੰਨੇ ਕਮਜ਼ੋਰ ਜੇ ਕਿ ਤੁਹਾਨੂੰ ਚੱਪੂ ਮਾਰਨ 'ਚ ਇੰਨੀ ਔਖਿਆਈ ਆ ਰਹੀ ਆ, ਬਲਕਿ ਪਰਮੇਸ਼ਰ ਇਸ ਚੀਜ਼ ਨੂੰ ਦੇਖ ਕੇ ਖੁਸ਼ ਹੁੰਦਾ ਆ ਕਿ ਤੁਸੀਂ ਉਹ ਵਿਅਕਤੀ ਜੇ ਜਿਹੜੇ ਪੌਣ ਨੂੰ ਦੇਖ ਕੇ ਚੱਪੂ ਮਾਰਨੇ ਬੰਦ ਨਹੀਂ ਕਰ ਦਿੰਦੇ, ਜਿਹੜੇ ਆਪਣੀਆਂ ਚੁਣੌਤੀਆਂ ਨੂੰ ਦੇਖ ਕੇ ਉਹਨਾਂ ਅੱਗੇ ਹਥਿਆਰ ਨਹੀਂ ਸੁੱਟ ਦਿੰਦੇ, ਬਲਕਿ ਔਖਿਆਈ ਦੇ ਦਿਨਾਂ 'ਚ ਵੀ ਜਿਹੜਾ ਚੱਪੂ ਮਾਰਨੇ ਜਾਣਦਾ ਆ, ਉਹ ਪ੍ਰਗਟ ਕਰਦਾ ਆ ਆਪਣੇ ਦ੍ਰਿੜ ਇਰਾਦੇ ਨੂੰ, ਉਹ ਆਪਣੇ ਇਰਾਦੇ ਦੀ ਉਹ ਡੂੰਘੀ ਜੜ੍ਹ ਨੂੰ ਪ੍ਰਗਟ ਕਰਦਾ ਹੈ, ਉਹ ਠੋਸ ਇਰਾਦੇ ਨੂੰ ਪ੍ਰਗਟ ਕਰਦਾ ਹੈ। ਪਰ ਸ਼ੈਤਾਨ ਵੀ ਇਸ ਪ੍ਰਕਾਰ ਦੇ ਹਾਲਾਤਾਂ ਵਿੱਚ ਕੀ ਕਰਦਾ ਆ? ਉਹ ਵੀ ਇੱਕ ਯੋਜਨਾਬੱਧ ਤਰੀਕੇ ਨਾਲ ਕੰਮ ਕਰਦਾ ਹੈ। ਉਹ ਅਕਸਰ ਵਿਸ਼ਵਾਸੀਆਂ ਨੂੰ ਡੀਗ੍ਰੇਡ ਕਰਨ ਦੀ ਕੋਸ਼ਿਸ਼ ਕਰਦਾ ਹੈ, ਉਹਨਾਂ ਨੂੰ ਨਿਰਾਸ਼ ਕਰਨ ਦੀ ਕੋਸ਼ਿਸ਼ ਕਰਦਾ ਹੈ ਕਿ ਤੂੰ ਜੋ ਆ ਕਿੰਨਾ ਕਮਜ਼ੋਰ ਆ, ਅਜਿਹੀਆਂ ਇੱਕ ਨੈਗੇਟਿਵ ਚੀਜ਼ਾਂ ਸਾਡੇ ਅੰਦਰ ਪਾ ਕੇ ਸਾਨੂੰ ਨਿਰਾਸ਼ ਕਰਨ ਦੀ ਕੋਸ਼ਿਸ਼ ਕਰਦਾ ਹੈ ਕਿ ਦੂਸਰੇ ਦੇਖ ਕਿੰਨੇ ਆਰਾਮ ਨਾਲ ਚੱਲ ਰਹੇ ਆ, ਦੂਸਰੇ ਕਿੰਨੇ ਆਰਾਮ ਨਾਲ ਚੱਪੂ ਚਲਾ ਰਹੇ ਆ, ਪਰ ਤੂੰ ਦੇਖ, ਤੇਰੀ ਹਾਲਤ ਕਿੰਨੀ ਖਰਾਬ ਹੋ ਰਹੀ ਹੈ। ਤੋ ਇਸ ਪ੍ਰਕਾਰ ਦੀ ਨਿਰਾਸ਼ਾਜਨਕ ਇੱਕ ਮਾਨਸਿਕਤਾ ਨੂੰ ਉਹ ਸਾਡੇ ਅੰਦਰ ਲਿਆਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਕਿ ਅਸੀਂ ਹਿੰਮਤ ਹਾਰ ਜਾਈਏ। ਸੋ ਅਜਿਹੇ ਸਮੇਂ ਤੇ ਕੋਈ ਵੀ ਅੰਧਕਾਰ ਦੀ ਤਾਕਤ ਜਾਂ ਗੁੰਮਰਾਹ ਕਰਨ ਵਾਲਾ ਕੋਈ ਵੀ ਤਾਕਤ ਜੋ ਆ, ਚਾਹੇ ਕਿਸੇ ਮਨੁੱਖ ਦੇ ਰਾਹੀਂ, ਚਾਹੇ ਕਿਸੇ ਵੀ ਵਿਚਾਰਾਂ ਦੇ ਰਾਹੀਂ ਸਾਨੂੰ ਨਿਰਾਸ਼ ਕਰਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਉਸ ਸਮੇਂ ਅਸੀਂ ਜੋ ਆ ਹਮੇਸ਼ਾ ਹੀ ਵਚਨ ਦੇ ਅਨੁਸਾਰ ਜੋ ਆ ਇੱਕ ਜਵਾਬ ਉਸ ਨੂੰ ਦੇਣਾ ਹੈ ਕਿ ਜਿਸ ਤਰ੍ਹਾਂ ਪ੍ਰਭੂ ਦੇ ਵਚਨ 'ਚ ਲਿਖਿਆ ਹੈ, ਇਬਰਾਨੀ 10 ਅਧਿਆਇ ਉਸ ਦਾ 38 ਔਰ 39 ਵਚਨ 'ਚ ਲਿਖਿਆ, "ਮੇਰਾ ਧਰਮੀ ਬੰਦਾ ਨਿਹਚਾ ਤੋਂ ਜੀਵੇਗਾ ਅਤੇ ਜੇ ਉਹ ਪਿਛਾਂਹ ਹਟ ਜਾਵੇ, ਮੇਰਾ ਜੀ ਉਸ ਤੋਂ ਪ੍ਰਸੰਨ ਨਹੀਂ ਹੋਵੇਗਾ।" ਔਰ 39 ਵਚਨ 'ਚ ਪ੍ਰਭੂ ਦਾ ਦਾਸ ਲਿਖ ਰਿਹਾ ਕਿ ਪਰ ਅਸੀਂ ਉਹਨਾਂ ਵਿੱਚੋਂ ਨਹੀਂ ਜਿਹੜੇ ਪਿਛਾਂਹ ਹਟ ਕੇ ਨਸ਼ਟ ਹੋ ਜਾਂਦੇ ਹਨ, ਸਗੋਂ ਉਹਨਾਂ ਵਿੱਚੋਂ ਜਿਹੜੇ ਨਿਹਚਾ ਕਰਕੇ ਜਾਨ ਬਚਾ ਰੱਖਦੇ ਹਨ। ਸੋ ਇਹ ਚੀਜ਼ ਅਸੀਂ ਦੱਸਣੀ ਆ ਹਰ ਗੁੰਮਰਾਹ ਕਰਨ ਵਾਲੀ ਆਤਮਾ ਨੂੰ ਕਿ ਅਸੀਂ ਉਹਨਾਂ ਵਿੱਚੋਂ ਨਹੀਂ ਆ ਜਿਹੜੇ ਪਿਛਾਂਹ ਹਟ ਕੇ ਕੀ ਆ, ਨਸ਼ਟ ਹੋ ਜਾਂਦੇ ਆ। ਅਸੀਂ ਉਹਨਾਂ ਵਿੱਚੋਂ ਨਹੀਂ ਆ ਜਿਹੜੇ ਪੌਣ ਨੂੰ ਦੇਖ ਕੇ ਉਹ ਚੱਪੂ ਚਲਾਉਣੇ ਬੰਦ ਕਰ ਦਿੰਦੇ। ਅਸੀਂ ਉਹਨਾਂ ਵਿੱਚੋਂ ਨਹੀਂ ਆ। ਅਸੀਂ ਉਹਨਾਂ ਵਿੱਚੋਂ ਨਹੀਂ ਆ ਜਿਹੜੇ ਇਹਨਾਂ ਲਹਿਰਾਂ ਦੇ ਹੱਥਾਂ 'ਚ ਆਪਣੇ ਆਪ ਨੂੰ ਅਰਪਣ ਕਰ ਦਿੰਦੇ ਆ, ਬਲਕਿ ਅਸੀਂ ਉਹਨਾਂ ਵਿੱਚੋਂ ਆ ਜਿਹੜੇ ਹਰ ਪ੍ਰਕਾਰ ਦੀ ਕਠਿਨ ਪਰਿਸਥਿਤੀ, ਹਰ ਪ੍ਰਕਾਰ ਦੀ ਕਠਿਨ ਚੁਣੌਤੀ ਦਾ ਸਾਹਮਣਾ ਕਰਦੇ ਹੋਏ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਦੁਆਰਾ ਉੱਤੇ ਫਤਿਹ ਪਾਉਣ ਵਾਲੇ ਆ। ਅਸੀਂ ਉਹਨਾਂ ਵਿੱਚੋਂ ਆ। ਅਸੀਂ ਇਸ ਪ੍ਰਕਾਰ ਦੀ ਮਾਨਸਿਕਤਾ ਦੇ ਨਾਲ ਅਸੀਂ ਅੱਗੇ ਵਧਣਾ ਹੈ। ਹਰ ਪ੍ਰਕਾਰ ਦੀ ਉੱਠਣ ਵਾਲੀ ਇੱਕ ਚੁਣੌਤੀ ਨੂੰ ਅਸੀਂ ਇਸ ਪ੍ਰਕਾਰ ਦੇਖਣਾ ਹੈ ਕਿ ਜਦੋਂ ਅਸੀਂ ਸਾਹਮਣਾ ਕਰਨ ਲਈ ਖੜ੍ਹੇ ਹੋਵਾਂਗੇ ਤਾਂ ਸਵਰਗ ਦਾ ਪਰਮੇਸ਼ਰ ਸਾਡੀ ਸਹਾਇਤਾ ਲਈ ਕੀ ਆ, ਅੱਗੇ ਆਏਗਾ। ਸੋ ਇਸ ਲਈ ਸਾਡੇ ਉਸ ਸੰਘਰਸ਼ ਨੂੰ, ਉਸ ਸਟਰਗਲ ਨੂੰ, ਸਾਡੇ ਉਸ ਦ੍ਰਿੜ ਇਰਾਦੇ ਨੂੰ ਚਾਹੇ ਕੋਈ ਮਨੁੱਖ ਸਮਝ ਰਿਹਾ ਹੈ, ਚਾਹੇ ਨਹੀਂ ਸਮਝ ਰਿਹਾ, ਚਾਹੇ ਕੋਈ ਦੇਖ ਰਿਹਾ, ਚਾਹੇ ਨਹੀਂ ਦੇਖ ਰਿਹਾ, ਇਸ ਗੱਲ ਦਾ ਕੋਈ ਮਹੱਤਵ ਨਹੀਂ ਆ। ਪਰ ਸਭ ਤੋਂ ਵੱਡੀ ਚੀਜ਼ ਕੀ ਆ ਕਿ ਉਹ ਪਰਮੇਸ਼ਵਰ ਦੀ ਨਜ਼ਰ ਹਮੇਸ਼ਾ ਸਾਡੇ ਉੱਤੇ ਲੱਗੀ ਰਹਿੰਦੀ ਆ। ਜਿਸ ਤਰ੍ਹਾਂ ਚੱਪੂ ਮਾਰਨ 'ਚ ਵੱਡੇ ਔਖੇ ਸੀ, ਤਾਂ ਪ੍ਰਭੂ ਯੀਸ਼ੂ ਮਸੀਹ ਨੇ ਉਸ ਚੀਜ਼ ਨੂੰ ਦੇਖਿਆ। ਅਗਰ ਸੋਚੋ, ਪ੍ਰਭੂ ਜਿਸ ਸਮੇਂ ਬੇੜੀ 'ਚ ਆ ਕੇ ਬੈਠ ਜਾਂਦਾ ਆ, ਅਗਰ ਪਤਰਸ ਪ੍ਰਭੂ ਨੂੰ ਦੱਸਣ ਦੀ ਕੋਸ਼ਿਸ਼ ਕਰੇਗਾ, ਸਮਝਾਉਣ ਦੀ ਕੋਸ਼ਿਸ਼ ਕਰੇਗਾ ਕਿ ਪ੍ਰਭੂ ਜੀ, ਅਸੀਂ ਬਹੁਤ ਸਟਰਗਲ ਕਰ ਰਹੇ ਸੀ, ਅਸੀਂ ਬੜੇ ਔਖੇ ਸੀਗੇ, ਤਾਂ ਪ੍ਰਭੂ ਕੀ ਕਹੇਗਾ ਕਿ ਮੈਂ ਉਸ ਚੀਜ਼ ਨੂੰ ਦੇਖ ਰਿਹਾ ਸੀਗਾ, ਮੈਂ ਉਸ ਚੀਜ਼ ਨੂੰ ਜਾਣ ਚੁੱਕਾ ਹਾਂ, ਤੁਹਾਡੇ ਸਟਰਗਲ ਨੂੰ, ਤੁਹਾਡੇ ਸੰਘਰਸ਼ ਨੂੰ ਮੈਂ ਦੇਖਿਆ ਆ, ਤੁਸੀਂ ਕਿੰਨਾ ਔਖਿਆਈ ਦੇ ਨਾਲ ਤੁਸੀਂ ਚੱਪੂ ਚਲਾ ਰਹੇ ਸੀ, ਉਸ ਚੀਜ਼ ਨੂੰ ਪ੍ਰਭੂ ਕੀ ਕਹੇਗਾ, ਮੈਂ ਦੇਖਿਆ। ਤਾਂ ਉਹ ਚੀਜ਼ ਨੇ ਕਿੰਨਾ ਪ੍ਰਭੂ ਨੂੰ ਪ੍ਰਸੰਨ ਕੀਤਾ ਹੋਏਗਾ ਕਿ ਮੈਂ ਇਹਨਾਂ ਨੂੰ ਜਿਸ ਦਿਸ਼ਾ 'ਚ ਭੇਜਿਆ ਆ, ਇਹ ਉਸ ਦਿਸ਼ਾ ਵਿੱਚ ਉਦੋਂ ਵੀ ਅੱਗੇ ਵਧਦੇ ਗਏ ਜਦੋਂ ਪਾਣੀ ਸ਼ਾਂਤ ਸੀ, ਔਰ ਉਦੋਂ ਵੀ ਅੱਗੇ ਵਧਦੇ ਗਏ ਜਦੋਂ ਸਾਰਾ ਹਾਲਾਤ, ਸਾਰਾ ਮਾਹੌਲ ਕੀ ਸੀ ਇਹਨਾਂ ਦੇ ਖਿਲਾਫ ਸੀਗਾ। ਸੋ ਇਸ ਕਰਕੇ ਹਰ ਦਿਨ, ਹਰ ਰੋਜ਼ ਜੋ ਆ ਅਸੀਂ ਪ੍ਰਭੂ ਦੇ ਅੱਗੇ ਆਉਣਾ ਹੈ ਕਿ ਪ੍ਰਭੂ, ਸਾਡੇ ਇਰਾਦੇ ਨੂੰ ਇੰਨਾ ਦ੍ਰਿੜ ਕਰ, ਪ੍ਰਭੂ, ਸਾਡੇ ਜੀਵਨ ਦੇ ਵਿੱਚ ਇੱਕ ਐਸੀ ਮਾਨਸਿਕਤਾ ਤੂੰ ਸਥਾਪਿਤ ਕਰ ਤਾਂ ਕਿ ਅਸੀਂ ਹਰ ਪ੍ਰਕਾਰ ਦੇ ਹਾਲਾਤ, ਹਰ ਪ੍ਰਕਾਰ ਦੇ ਮਾਹੌਲ ਦੇ ਵਿੱਚ, ਚਾਹੇ ਹਾਲਾਤ ਸਾਡੇ ਹੱਕ 'ਚ ਆ, ਚਾਹੇ ਖਿਲਾਫ ਆ, ਅਸੀਂ ਹਰ ਪ੍ਰਕਾਰ ਦੀ ਪਰਿਸਥਿਤੀ 'ਚ ਅੱਗੇ ਵਧਣਾ ਜਿਹੜਾ ਉਹ ਜਾਰੀ ਰੱਖੀਏ। ਚਾਹੇ ਚੱਪੂ ਸੌਖੇ ਚੱਲ ਰਹੇ ਆ, ਚਾਹੇ ਔਖੇ ਚੱਲ ਰਹੇ ਆ, ਪਰ ਪ੍ਰਭੂ, ਅਸੀਂ ਕਦੀ ਇਹਨਾਂ ਲਹਿਰਾਂ ਦੇ ਵੱਸ ਵਿੱਚ ਨਾ ਪਈਏ, ਬਲਕਿ ਇਹਨਾਂ ਲਹਿਰਾਂ ਨੂੰ ਚੀਰਦੇ ਹੋਏ ਅਸੀਂ ਅੱਗੇ ਵਧਣਾ ਜੋ ਆ ਜਾਰੀ ਰੱਖੀਏ, ਤਾਂ ਕਿ ਅਸੀਂ ਆਪਣੀ ਦੌੜ ਨੂੰ ਪੂਰਾ ਕਰ ਸਕੀਏ ਔਰ ਅਖੀਰ 'ਚ ਅਸੀਂ ਉਸ ਅਨੰਤ ਜੀਵਨ ਦੇ ਅਧਿਕਾਰੀ ਹੋ ਸਕੀਏ, ਉਸ ਸਵਰਗ ਦੀ ਦਹਿਲੀਜ਼ 'ਤੇ ਅਸੀਂ ਆਪਣੇ ਪੈਰ ਅਸੀਂ ਰੱਖ ਸਕੀਏ। ਸੋ ਉਹਦੇ ਲਈ ਜ਼ਰੂਰੀ ਆ ਕਿ ਹਰ ਪ੍ਰਕਾਰ ਦੇ ਹਾਲਾਤਾਂ 'ਚ ਜਿਹੜੇ ਚੱਪੂ ਚਲਾਉਣੇ ਆ, ਉਹ ਸਾਨੂੰ ਜਾਰੀ ਰੱਖਣਾ ਪਏਗਾ। ਇਸ ਲਈ ਪ੍ਰਾਰਥਨਾ ਕਰਨਾ, ਆਰਾਧਨਾ ਕਰਨਾ, ਵਚਨ ਮਨਨ ਕਰਨਾ, ਸੰਗਤੀ ਕਰਨਾ, ਇਹ ਸਾਰੀ ਚੀਜ਼ ਨੂੰ ਅਸੀਂ ਅਨੁਸ਼ਾਸਨ ਦੇ ਨਾਲ ਕਰੀਏ। ਕਿਸੇ ਸਮੇਂ ਬੜਾ ਆਸਾਨ ਲੱਗੇਗਾ, ਕਿਸੇ ਸਮੇਂ ਮੁਸ਼ਕਿਲ ਲੱਗੇਗਾ, ਪਰ ਯਾਦ ਰੱਖੋ, ਪਰਮੇਸ਼ਰ ਵੱਖ-ਵੱਖ ਦੌਰ ਚੋਂ ਕੱਢਦੇ ਹੋਏ ਹੀ ਸਾਨੂੰ ਅੱਗੇ ਲੈ ਕੇ ਜਾਂਦਾ ਆ। ਪਰਮੇਸ਼ਰ ਸਾਡੀਆਂ ਕਮਜ਼ੋਰੀਆਂ ਨੂੰ ਵੀ ਸਾਡੇ ਉੱਤੇ ਉਜਾਗਰ ਹੋਣ ਦਿੰਦਾ ਆ, ਤਾਂ ਕਿ ਅਸੀਂ ਜਾਣ ਸਕੀਏ ਕਿ ਖੁਦਾ ਦਾ ਉਹ ਸਾਮਰਥ, ਖੁਦਾ ਦੇ ਦੁਆਰਾ ਜੋ ਇੱਕ ਬਲ ਸਾਨੂੰ ਮਿਲਦਾ ਆ, ਉਸ ਬਲ ਦੀ ਸਾਨੂੰ ਕਿੰਨੀ ਜ਼ਰੂਰਤ ਆ। ਇਹ ਸਾਨੂੰ ਅਹਿਸਾਸ ਕਦੋਂ ਹੁੰਦਾ? ਜਦੋਂ ਸਾਡੀਆਂ ਕਮਜ਼ੋਰੀਆਂ ਸਾਡੇ ਉੱਤੇ ਉਜਾਗਰ ਹੁੰਦੀਆਂ। ਸੋ ਜੇ ਹਾਲਾਤ ਸਾਡੀਆਂ ਕਮਜ਼ੋਰੀਆਂ ਨੂੰ ਸਾਡੇ ਉੱਤੇ ਉਜਾਗਰ ਕਰਦੇ ਆ, ਔਰ ਉਸ ਤੋਂ ਬਾਅਦ ਫਿਰ ਪ੍ਰਭੂ ਚਾਹੁੰਦਾ ਹੁਣ ਤੁਸੀਂ ਉਸ ਬਲ ਵਾਸਤੇ, ਉਸ ਸ਼ਕਤੀ ਲਈ, ਉਸ ਸਾਮਰਥ ਲਈ ਜੋ ਆ ਜ਼ੋਰ ਮਾਰਨਾ ਹੈ, ਤਾਂ ਕਿ ਅਸੀਂ ਆਪਣੇ ਬਲ ਦੇ ਉੱਤੇ ਨਿਰਭਰ ਰਹਿੰਦੇ ਹੋਏ ਨਹੀਂ, ਬਲਕਿ ਖੁਦਾ ਦੇ ਦੁਆਰਾ ਮਿਲਣ ਵਾਲਾ ਉਸ ਸਾਮਰਥ ਦੇ ਉੱਤੇ ਆਸ਼ਰਿਤ ਹੁੰਦੇ ਹੋਏ ਅਸੀਂ ਅੱਗੇ ਵਧ ਸਕੀਏ। ਸੋ ਪ੍ਰਭੂ ਇਸ ਵਚਨ ਦੇ ਰਾਹੀਂ ਸਾਨੂੰ ਆਸ਼ੀਸ਼ ਦੇਵੇ। ਆਮੀਨ।